ਅੰਮ੍ਰਿਤਸਰ பஞ்சਬੰਚ ਸਾਹਿਬ ਕਾ ਸਰਪੰਚ ਰਾਜਕੁਮਾਰ ਪਿਛਲੀ 28 ਤਰੀਕ ਨੂੰ ਸਾਡੇ ਪਿੰਡ ਵਿੱਚ ਜਾਗਰਣ ਚੱਲ ਰਿਹਾ ਸੀ ਤੇ ਉਸ ਦੌਰਾਨ ਆਪਣੇ ਕਰਨਦੀਪ ਪੁੱਤਰ ਨਿਰਮਲ ਸਿੰਘ ਉਹ ਵੀ ਸੇਵਾ ਕਰ ਰਿਹਾ ਸੀ ਤੇ ਕੋਈ ਸਾਰਤੀ ਅੰਸਰ ਆਏ ਉਹਨਾਂ ਨੇ ਉਹਦੇ ਉੱਤੇ ਦਾਤਰ ਨਾਲ ਹਮਲਾ ਕਰ ਦਿੱਤਾ ਤੇ ਲਾਜ ਦੌਰਾਨ ਉਹਦੀ ਮੌਤ ਹੋ ਗਈ ਅਸੀਂ ਸ਼ਾਹਕੋੜ ਪੁਲਿਸ ਪ੍ਰਸ਼ਾਸਨ ਦਾ ਤੇ ਚੌਕੀ ਇੰਚਾਰਜ ਆਪਣੇ ਬੂਟਾ RAM ਦਾ ਬਹੁਤ ਧੰਨਵਾਦ ਕਰਦੇ ਹਾਂ ਜਿਲ੍ਹਾ ਜੰਦਰ ਦੇ ਮਾਡਲ ਥਾਣਾ ਸ਼ਾ ਕੋੜ ਚ ਸਬੰਧੀ ਸ਼ਾ ਕੋੜ ਦੇ ਅਧੀਨ ਆਉਂਦੇ ਪਿੰਡ ਕਾਗਣਾ ਚ 29/7/25 ਨੂੰ ਸਵੇਰੇ 5:30 ਵਜੇ ਚੌਰਾਥੇ ਦੇ ਲੰਗਰ ਦੌਰਾਨ ਇੱਕ ਲੜਾਈ ਹੋਈ ਸੀ ਜਿਸ ਵਿੱਚ ਕਰਨਦੀਪ ਉਰਫ ਨੰਦੂ ਪੁੱਤਰ ਨਿਰਮਲ ਸਿੰਘ ਵਾਸੀ ਕਾਗਣਾ ਨੂੰ ਉਸਦੇ ਪਿੰਡ ਦੇ ਹੀ ਚਾਰ ਸਾਥੀਆਂ ਨੇ ਆਪਣੇ ਦਸਤੀ ਦਾਤਰਾਂ ਔਰ ਕਈ ਦੇ ਦਸਤਿਆਂ ਨਾਲ ਗੰਭੀਰ ਸੱਟਾਂ ਜਿਹੜੇ ਮਾਰਦੇ ਨੇ ਇਤਰਾ ਲਾਈਆਂ ਸੀ ਇਹ ਸੂਚਨਾ ਆਕਾਸ਼ਦੀਪ ਸਿੰਘ ਇਸ ਦੇ ਜਿਹੜੇ ਨੰਦੂ ਦੇ ਭਰਾ ਨੇ ਮੋੜਾ ਥਾਣਾ ਦੇ ਮੁੱਖ ਅਫਸਰ ਇਨਸਪੈਕਟਰ ਬ੍ਰਿੰਦਰ ਸਿੰਘ ਫੋਲਰ ਹਾਣੋਂ ਦਿੱਤੇ ਜਿਨ੍ਹਾਂ ਨੇ ਇਸ ਮੁਕਾਦਮੇ ਦੀ ਗੰਇਤਾ ਨੂੰ ਦੇਖਦੇ ਹੋਇਆ ਤੁਰੰਤ ਮੁਕਦਮਾ ਰੈਲਵੇ ਸੈਕਸ਼ਨ ਤਹਿਤ ਜੜੀ ਅਟੈਂਪਟ ਟੂ ਮਰਡਰ ਸੈਕਸ਼ਨ ਦੇ ਦਰਜ ਕੀਤਾ ਜੋ ਇਸ ਮੁਕਾਦਮੇ ਦੀ ਗੰਇਤਾ ਦੇ ਹਮਦਰ ਨਜ਼ਰ ਮਾਣਜੋਗ ਐਸਐਸਪੀ ਜ਼ਿਲ੍ਹਾ ਜੰਮਦਰ ਤੇ ਅਥੀਸਤਾਰ ਹੰਦਰ ਸਿੰਘ ਵਰਕੀ ਦੀ ਵੱਲੋਂ ਸਮੇਤ ਐਸਪੀ ਸਰਵਿਤ ਰਾਏ ਜਿਨੇ ਗੜ ਦੀ ਲਾਈਨ ਤੇ ਮੋੜਾ ਥਾਣਾ ਦੀ ਸਰਪੋਰਟ ਦੀ ਟੀਮ ਨੇ ਅਦੌਨਾਂ ਟੰਗ ਤਰੀਕਿਆਂ ਦਾ ਇਸ ਦੇ ਪਹਿਲਾਂ ਦੋ ਦੋਸ਼ੀ ਗ੍ਰਫਤਾਰ ਕੀਤੇ ਔਰ ਉਸ ਤੋਂ ਬਾਅਦ ਇਹ ਜਿਹੜਾ ਦੋਸ਼ੀਆਂ ਨੂੰ ਜਿਹੜਾ ਜੇਲ੍ਹ ਵੀ ਭੇਜਿਆ ਗਿਆ ਔਰ ਇਹ ਜਿਹੜਾ ਵੀਡੀਓ ਤੁਸੀਂ ਜਿਹੜਾ ਕਰਨਦੀਪ ਨੰਦੂ ਇਹਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ ਇਸ ਜਿਹੜਾ ਸੱਤਾਂ ਹਸਪਤਾਲ ਨਿਰੰਦਰ ਰਾਜ ਜਿਹੜੇ ਲਾਇਸ ਸੀਗਾ ਜਿਹਦੀ ਸੱਤਾਂ ਦੀ ਤਾਬਿਆ ਤਾ ਨਾ ਸੰਦਿਆ ਹਸਾਦੇ ਹੋਇਆ ਦੋ ਤਿੰਨ ਪਹਿਲਾਂ ਇਹਦੀ ਜਿਹੜੀ ਹੈ ਮੌਤ ਹੋ ਗਈ ਤੇ ਮੁਕਾਦਮੇ ਵਿੱਚ ਜਿਹੜਾ ਜੁਰਮ 302 ਜਿਹੜਾ ਕਤਲ ਦਾ ਸੈਕਸ਼ਨ ਐਡ ਕਰਕੇ ਤੇ ਇਹਦੇ ਬਾਕੀ ਦੇ ਰਹਿਣ ਦੇ ਦੋ ਦੋ ਸ਼ਖ ਨੂੰ ਗ੍ਰਿਫਤਰ ਕੀਤਾ ਜੋ ਇਸ ਮਗਧ ਵਿੱਚ ਚਾਰ ਦੋਸ਼ੀ ਕੋਲ ਜਿਹੜੇ ਨਾਮਜ਼ਦ ਹੋਏ ਪੁਲਿਸ ਵੱਲੋਂ ਚਾਰਾਂ ਨੂੰ ਗ੍ਰਿਫਤਰ ਕਰਨ ਵਿੱਚ ਵੱਡੀ ਸਮਰਥਾ ਦਿੱਤੀ ਆ ਜਿਵੇਂ ਗੁਰਪ੍ਰੀਤ ਸਿੰਘ ਕਾਲੂ}{|\text{ਸ਼ਾਲਜੀ}\text{ਦ}\text{ਰ}\text{ਪੋਲਾ}\text{ਅਭਿਸ਼ੇਕ}\text{ਕਾਰੂਰ}\text{ਪਾਬੀ}\text{ਅਤੇ}\text{ਅਮਨ}\text{ਅਨਮੋਲ}\text{ਪ੍ਰੀਤ}\text{ਸਿੰਘ}\text{ਜਿਹੜੇ}\text{ਵਾਸੀ}\text{ਕਾਗਣਾ}\text{ਜਿਹਦੇ}\text{ਪਿੰਡ}\text{ਦੇ}\text{ਰਹਿਣ}\text{ਵਾਲੇ}\text{ਸਾਰੇ}\text{ਇਹਨਾਂ}\text{ਨੂੰ}\text{ਗ੍ਰਿਫਤਰ}\text{ਕੀਤਾ}\text{ਔ ਔਰ ਕਈ ਦੇ ਦਸਤਾਵੇਜ਼ ਬਰਾਮਦ ਕੀਤਾ ਔਰ ਇਹਨਾਂ ਦਾ ਮਾਨਯੋਗ ਅਦਾਲਤ ਤੇ ਪੇਸ਼ ਕਰ ਰਿਹਾ ਮਾਨਸਤਰੀ ਕੀ ਤੱਕ ਇਸ ਦੇ ਮੁਕੱਦਮੇ ਦੀ ਤੱਕ ਹਾਈਨਾ ਤਕਤੀਸ਼ ਕੀਤੀ ਜਾ ਰਹੀ ਹੈ ਕਿਉਂਕਿ ਇੱਕ ਗੰਭੀਰ ਅਪਰਾਧ ਹੈ ਔਰ ਇਹਦਾ ਬਹੁਤ ਹੀ ਗਰੀਬ ਪਰਿਵਾਰ ਨਾਲ 19 ਸਾਲ ਦਾ ਬੱਚਾ ਸੀ ਜਿਹੜਾ ਕਰਨਦੀਪ ਵਰਸ ਨੰਦੂ ਤੇ ਇਹਦੇ ਪਰਿਵਾਰ ਨੂੰ ਸਾਡੀ ਉਹਦੇ ਨਾਲ ਪੂਰੀ ਸਹਿਮਤੀ ਹੈ ਔਰ ਉਹਨੂੰ ਕੋਰਟ ਦੇ ਜ਼ਰੀਏ ਪੂਰਾ ਇਨਸਾਫ ਦੌਨ ਲਿਪ ਜਿਹੜਾ ਜਰਿੰਦਰ ਵਿਧਿਆਥੀ ਪੁਲਿਸ ਜਿਹੜੀ ਬਤਨਵਧ ਹੈਗੀ ਹੈ ਔਰ ਬਾਕੀ ਵੀ ਅਪਰਾਧੀਆਂ ਨੂੰ ਜਿਹੜੇ ਇਸ ਤਰ੍ਹਾਂ ਦਾ ਅਪਰਾਧ ਕਰਨ ਵਾਲਿਆਂ ਨੂੰ ਸਖਤ ਾੜਨਾਗੇ ਪੁਲਿਸ ਇਸ ਤਰ੍ਹਾਂ ਦੇ ਅਪਰਾਧ ਨੂੰ ਜਲਦੀ ਹੀ ਜਿਹੜਿਆ ਕਰੋਨਾ ਦੇ ਜਿਹੜੀ ਸ੍ਰੱਖਾਂ ਵਿੱਚ ਬੰਦ ਕਰਨ ਲਈ ਪਾਬੰਦ ਹੈ ਥੈਂਕ ਯੂ